एक जरा दिल से दिल से निकल जाए। भला ख्वाहिशों पर भला कब।
ਉਹ ਹਾਲੇ ਤੱਕ ਮੈਂ ਵੇਟ ਕਰ ਰਿਹਾ ਕਿ ਉਹਦਾ ਕੀ ਹੁੰਦਾ। ਇਸ ਤਰ੍ਹਾਂ ਹਨੀ, ਅਗਰ ਤੁਸੀਂ ਦੇਖੋ, ਇੱਕ ਦਿਨ ਮੈਂ ਹਨੀ ਲੈਣ ਗਿਆ ਤੇ ਸਫੋਲਾ ਦਾ ਹਨੀ, can you imagine, ਪੰਜ ਸੌ ਦਸ ਦੇ ਦੋ ਡੱਬੇ। ਇਦਾਂ ਦੇ able to the F S S I, ਇਹਨੂੰ ਟੈਸਟ ਕਰੋ ਤੇ ਟੈਸਟ ਕਹਿ ਰਹੇ ਸੀ ਮੰਡੇ ਨੂੰ ਦੇਵਾਂਗੇ ਵੀ ਉਹ। What I mean to say ਕਿ ਹਰ ਇੱਕ ਬੰਦਾ, ਜਿਸ ਤਰ੍ਹਾਂ ਮੈਂ ਕਰ ਰਿਹਾ, ਜਾਂ ਹੁਣ ਆਪਾਂ ਅਸਲੀ ਗੱਲਾਂ ਦੇ ਵਿੱਚ ਆਈਏ ਕਿ ਸਾਰਾ ਕੁਝ ਹੋ ਗਿਆ, ਅਡਲਟ੍ਰੇਸ਼ਨ ਹੈਗੀ ਹੈ, ਸਭ ਕੁਝ ਹੈਗਾ, ਬਾਕੀ ਸੀਨੀਅਰ ਲੋਕਾਂ ਨੇ ਕੀ ਕਰਨਾ ਹੈਗਾ, ਉਹਦੇ ਉੱਤੇ ਮੈਂ ਜ਼ਰੂਰ ਅਹ, ਗੱਲ ਕਰਾਂਗਾ। ਅਡਲਟਰੈਂਟ ਦਾ ਵੀ ਦੱਸ ਦਿੱਤਾ ਕਿ ਦੁੱਧ ਮੈਸ਼ ਕਰਕੇ ਬਨਸਪਤੀ ਦੂਸਰਾ ਘਿਓ ਪਾ ਦਿੰਦੇ ਨੇ ਜਾਂ ਸਟਾਰਚ ਪਾ ਦਿੰਦੇ ਨੇ, ਸ਼ੂਗਰ ਦੇ ਵਿੱਚ ਚਾਕ ਬਸ ਕੀ ਕਰਦੇ ਨੇ, ਜਿਹੜਾ ਆਇਰਨ ਦਾ ਬਰਾਦਾ ਨਾ, ਆਇਰਨ ਦਾ ਬਰਾਦਾ ਉਹ ਪਾ ਦਿੰਦੇ ਜਸਟ ਟੂ ਵੇਟ ਕਰਨੀ, ਕਿਉਂਕਿ ਚਾਹ ਤਾਂ ਅਸੀਂ ਪਾਈ, ਉਸ ਤੋਂ ਉੱਪਰੋਂ ਦਿੱਤੀ।
ਦੂਸਰੇ ਟੌਪਿਕ ਹੈਗੇ ਆ, ਡਰੱਗਸ ਦਾ ਹੈਗਾ, ਜਿਹੜੀ ਕਿ ਆਪਣੇ ਮਾਫੀਆ ਹੈਗੇ ਆ, ਉਹ ਤਾਂ ਚਲਦੇ ਚਲਦੇ ਉਹਨਾਂ ਦੀ ਪ੍ਰੋਬਲਮ ਹੈਗੀ ਹੈਗੀ, ਲੇਕਿਨ ਇਹ ਜਿਹੜਾ ਅਡਲਟ੍ਰੇਸ਼ਨ ਦਾ ਜਿਹੜਾ ਇਸ਼ੂ ਹੈ ਨਾ, ਇਹ ਕਿਸੇ ਨੇ ਰੇਜ ਨਹੀਂ ਕੀਤਾ। ਔਰ ਇਹ ਇਸ਼ੂ ਜਿਹੜਾ ਅਡਲਟ੍ਰੇਸ਼ਨ ਦਾ, ਇਹ ਕੋਈ ਵੀ ਬੱਚ- ਗਰੀਬ ਆ, ਅਮੀਰ ਆ, ਕਿਸੇ ਕਾਸਟ ਨੂੰ ਬਿਲੋਂਗ ਕਰਦਾ, ਕਿਸੇ ਸਟੇਟ ਨੂੰ ਬਿਲੋਂਗ ਕਰਦਾ, ਉਹ ਸਾਰੇ ਅਫੈਕਟਡ ਹੈਗੇ ਆ। ਈਵਨ ਕਿ ਬਿਫੋਰ ਬਰਥ ਹੀ ਸ਼ੁਰੂ ਹੋ ਜਾਂਦਾ ਹੈਗਾ, ਮਤਲਬ ਹਰ ਆਈਟਮ ਦੇ ਵਿੱਚ ਅਡਲਟ੍ਰੇਸ਼ਨ ਹੈਗੀ ਹੈ। ਲੇਕਿਨ ਇਹਦਾ ਜ਼ਿੰਮੇਵਾਰੀ ਕੌਣ ਹੈਗਾ? ਇਹ ਜ਼ਿੰਮੇਵਾਰ ਕੌਣ ਹੈਗਾ? ਉਹ ਆਪੇ ਹੀ ਜ਼ਿੰਮੇਵਾਰ ਹੈਗਾ। ਲੇਕਿਨ ਜੇ ਮੈਂ ਕਿਸੇ ਪੋਜੀਸ਼ਨ ਹੈਗਾ, ਮੈਂ ਸੋਚਦਾ ਵੀ ਕੋਈ ਗੱਲ ਨਹੀਂ, ਆਪਣਾ ਨਾ ਕਿ ਜੇਬ ਭਰਨੀ ਚਾਹੀਦੀ ਹੈ, ਬਾਕੀਆਂ ਦਾ ਕੋਈ ਗੱਲ ਨਹੀਂ। ਇਸ ਨੂੰ ਕਰਟੇਲ ਕਰਨ ਵਾਸਤੇ, ਆਪਣੇ ਜਿਹੜੇ ਬੱਚੇ ਹੈਗੇ ਆ, ਇਹਨਾਂ ਦੀ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਮੈਂ ਇਹ ਸੈਮੀਨਾਰ ਦਾ ਅਰੇਂਜ ਕਰਾਇਆ ਹੈਗਾ। ਡਾਕਟਰ ਸਾਹਿਬ ਨੇ ਬੜੀ ਕੋਆਪਰੇਸ਼ਨ ਕੀਤੀ ਹੈਗੀ ਹੈ, ਜਿਨ੍ਹਾਂ ਨੇ ਸਾਨੂੰ ਅਰੇਂਜ ਕਰਕੇ ਦਿੱਤਾ ਹੈਗਾ। ਔਰ ਯੂਨੀਵਰਸਿਟੀ ਜਿਹੜੇ ਐਕਟਿੰਗ ਵੀਸੀ ਸਾਹਿਬ, ਉਹਨਾਂ ਨੇ ਵੀ, ਉਹਨਾਂ ਦੀ ਬਹੁਤ ਮਿਹਨਤ ਹੈਗੀ ਹੈ ਔਰ ਉਹਨਾਂ ਨੇ ਬਹੁਤ ਨਾ ਕਿ ਸਾਨੂੰ ਕੋਆਪਰੇਟ ਕੀਤਾ। ਮੈਂ ਮੇਰਾ ਪਰਪਸ ਇਹੀ ਸੀ ਅਵੇਅਰਨੈਸ ਵੀ ਇਹ ਬੱਚਿਆਂ ਦੇ ਥਰੂ, ਤਾਂ ਕਿ ਯੰਗ ਜਿਹੜੇ ਬੱਚੇ ਆ, ਉਹ ਉਹ ਜ਼ਿਆਦਾ ਐਕਟਿਵ ਹੁੰਦੇ ਆ ਔਰ ਜ਼ਿਆਦਾ ਨਾ ਕਿ ਇਹ ਮੈਸੇਜ ਕਨਵੇ ਕਰਦੇ ਗੇ। ਅਸੀਂ ਅਵੇਅਰ ਪਬਲਿਕ ਨੂੰ ਕਰੀਏ ਵੀ ਜਿਹੜੀ ਅਡਲਟ੍ਰੇਸ਼ਨ ਦੀ ਪ੍ਰੋਬਲਮ ਹੈਗੀ ਹੈ, ਜਿਹਨੂੰ ਜਿਹੜਾ ਕਿ ਹਰ ਇੱਕ ਦੇ ਵਿੱਚ ਅਫੈਕਟਡ ਹੈਗਾ, ਗਰੀਬ ਆ, ਅਮੀਰ ਆ, ਕਿਸੇ ਤਰ੍ਹਾਂ ਦਾ ਵੀ ਹੈਗਾ ਅਫੈਕਟਡ ਆ, ਉਹਨੂੰ ਕਿਸ ਤਰ੍ਹਾਂ ਆਪਾਂ ਕਰਟੇਲ ਕਰ ਸਕਦੇ ਹਾਂ। ਉਸ ਪਰਪਸ ਲਈ ਮੈਂ
ਅੱਜ ਸਰ, ਜਿਸ ਤਰ੍ਹਾਂ ਬਹੁਤ ਬਹੁਤਾ ਜੀ ਨੇ ਕਿਹਾ ਕਿ ਕੰਪਲੇਂਟ ਹੋ ਜਾਂਦੀ ਹੈ, ਕੰਪਲੇਂਟਡ ਦੀ ਰਜ਼ਾਮੰਦੀ ਤੋਂ ਬਿਨਾਂ ਹੀ ਸਹਿਮਤੀ ਹੋ ਜਾਂਦੀ ਹੈ ਵੀ ਆਹ ਕੰਪਲੇਂਟ ਬੰਦ ਹੈ।
ਦੇਖੋ
ਇਹਦੇ ਵਾਸਤੇ ਕਿਸ ਤਰ੍ਹਾਂ ਦਾ ਅ, ਉਪਰਾਧ ਹੋਣਾ ਚਾਹੀਦਾ ਜੀ?
ਦੇਖੋ, ਮੈਂ ਇਹਦੇ ਨਾਲ ਬਿਲਕੁਲ ਐਗਰੀ ਨਹੀਂ ਕਰਦਾ। ਜਿਹੜਾ ਕੰਪਲੇਨੈਂਟ ਹੈਗਾ, ਉਹਨੇ ਤਾਂ ਕੰਪਲੇਂਟ ਕੀਤੀ ਹੈ ਵੀ ਇਹ ਅਡਲਟ੍ਰੇਸ਼ਨ ਇੱਥੇ ਸ਼ਾਪ ਤੇ ਜਾਂ ਕਿਤੇ ਮੈਨੂਫੈਕਚਰਿੰਗ ਯੂਨਿਟ ਆ, ਉਹਦੇ 'ਚ ਹੋ ਰਹੀ ਹੈ। ਜੇ ਹੁਣ ਕੰਪਲੇਨੈਂਟ ਹੀ ਉਹਦੇ ਨਾਲ ਕਿਸੇ ਨਾਲ ਲੈ ਦੇ ਕੇ ਸੈਟਲਮੈਂਟ ਕਰ ਲੇਗਾ, ਉਹ ਬਹੁਤ ਮਾੜੀ ਗੱਲ ਆ। ਉਹਦਾ ਨਾਂ ਬਿਲਕੁਲ ਇੱਕ ਮਹਿਕਮੇ ਨੂੰ ਨਾ ਕੀ ਸੀਕ੍ਰੇਟ ਰੱਖਣਾ ਚਾਹੀਦਾ ਹੈਗਾ, ਕਿਸੇ ਨੂੰ ਕੌਨਫੀਡੈਂਸ਼ੀਅਲ ਨੂੰ ਹੋਣਾ ਚਾਹੀਦਾ ਤਾਂ ਕਿ ਕਿਸੇ ਨੂੰ ਪਤਾ ਨਹੀਂ ਲੱਗੇ ਵੀ ਕਿਹਨੇ ਕੰਪਲੇਂਟ ਕੀਤੀ ਹੈ। ਬਸ ਉਹਦਾ ਇਫੈਕਟ ਕੀ ਹੈ, ਕੰਪਲੇਂਟ ਦਾ ਕੀ ਇਫੈਕਟ ਆ, ਉਹ ਪਬਲਿਕ ਤੇ ਜਾਵੇ। ਇਹ ਕੰਪਲੇਂਟ ਨੇ ਇਹ ਕੰਪਲੀਟ ਕੀਤੀ ਆ ਔਰ ਉਹ 'ਤੇ ਕੀ ਐਕਸ਼ਨ ਹੋਇਆ, ਇਹ ਮੈਸੇਜ ਪਬਲਿਕ ਤੇ ਜਾਏਗਾ ਤਾਂ ਫਿਰ ਇਹ ਕਰਟੇਲ ਹੋ ਸਕਦਾ।
ਅੱਜ ਸੈਮੀਨਾਰ ਸੀਗਾ, ਯੂਨੀਵਰਸਿਟੀ ਵਿੱਚ ਕੀਤਾ ਗਿਆ, ਬੱਚੇ ਸੀਗੇ ਪਰ ਥੋੜ੍ਹੀ ਸੰਖਿਆ 'ਚ ਸੀਗੇ। ਇਹਨੂੰ ਵਾਧਾ ਕਰਨ ਵਾਸਤੇ ਕੀ ਹੋਰ ਉਪਰਾਲਾ ਹੋਣਾ ਚਾਹੀਦਾ?
ਦੇਖੋ, ਇਹ ਫਸਟ ਮੈਂ ਇੱਥੇ ਯੂਨੀਵਰਸਿਟੀ ਦੀ ਇਨਕੁਆਇਰੀਆਂ ਕਈ ਚੱਲਦੀ ਹੈ ਮੇਰੇ ਕੋਲ, ਮੈਂ ਉਹਦੇ 'ਚ ਇਨਕੁਆਇਰੀ ਜਾਂਦਾ। ਪਿੱਛੇ ਜੇ ਮੈਂ ਆਇਆ ਸੀਗਾ ਤੇ ਮੇਰੇ ਦਿਮਾਗ 'ਚ ਬੈਠ- ਆਈ ਗੱਲ ਕਿ ਇਹ ਜਿਹੜੀ ਅਵੇਅਰਨੈਸ ਕਿਵੇਂ ਕ੍ਰੀਏਟ ਹੋ ਸਕਦੀ ਹੈ। ਮੈਂ ਆਪਣੇ ਇੱਥੋਂ ਦੇ ਪ੍ਰੋਫੈਸਰ ਸੀਗੇ ਜਿਹੜੇ ਕਿ ਡਾਕਟਰ ਸਿੱਧੂ ਸੀ ਉਹ ਤੇ ਡਾਕਟਰ ਗਿੱਲ ਉਸ ਦਿਨ ਨਹੀਂ ਸੀਗੇ, ਮੈਂ ਉਹਨਾਂ ਨੂੰ ਬੁਲਾਇਆ। ਮੈਂ ਕਿਹਾ ਵੀ ਅਸੀਂ ਅਵੇਅਰਨੈਸ ਕ੍ਰੀਏਟ ਕਰਨਾ ਚਾਹੁੰਦੇ ਕਿ ਇਹ ਸਾਡੀ ਅ, ਜਿਹੜੀ ਸਾਡੀ ਬਣਾਈ ਹੋਈ ਐਸੋਸੀਏਸ਼ਨ ਅਡਲਟ੍ਰੇਸ਼ਨ ਬਾਰੇ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ। ਉਹਨਾਂ ਨੇ ਮੈਨੂੰ ਇੱਕ ਸੁਜੈਸਟ ਵੀ ਸਾਡੇ ਇੱਕ ਕੈਂਪ ਚੱਲ ਰਿਹਾ ਗਿਆ ਇਕੱਤੀ ਤੋਂ ਪੰਜ ਤੱਕ ਜਾਂ ਸੱਤ ਤੱਕ N S S ਦਾ ਕੈਂਪ, ਵੀ ਅਸੀਂ ਉੱਥੇ ਬੱਚੇ ਹੈਗੇ ਆ, ਸੌ ਬੱਚਾ ਮਿਨੀਮਮ ਹੁੰਦਾ ਹੀ ਹੈ, ਅਸੀਂ ਤੁਹਾਨੂੰ ਨਾ ਉਹਨਾਂ ਨਾਲ ਬੁਲਾ ਰਹੇ ਹਾਂ।
N S S.
ਮੈਂ ਕਿਹਾ ਚਲੋ ਠੀਕ ਹੈ ਬਿਲਕੁਲ। ਅਸੀਂ ਸਾਡਾ ਅੱਜ ਫਸਟ ਨੇ ਕੀ ਜਿਹੜੀ ਮਤਲਬ ਸਾਡੀ ਹੈਗੀ ਮੀਟਿੰਗ, ਅੱਜ ਪਹਿਲੀ ਮੀਟਿੰਗ ਹੈ। ਤੁਹਾਡਾ ਦੇਖੋ ਕਿਸ ਤਰ੍ਹਾਂ ਨਾਲ ਕੀ ਇਹ 'ਚ ਅਟੈਂਡੈਂਸ ਹੋਈ ਹੈ ਬੱਚਿਆਂ ਦੀ, ਹਾਲਾਂਕਿ ਕਿਸੇ ਨੂੰ ਕੋਈ ਜ਼ਿਆਦਾ ਕੋਈ ਪਬਲਿਸਿਟੀ ਨਹੀਂ ਸੀਗੀ। ਤੇ ਹੁਣ ਡਾਕਟਰ ਸਾਹਿਬ ਨੇ ਇਹ ਵੀ ਸਾਨੂੰ ਕਿਹਾ ਹੈਗਾ ਵੀ ਜਿਹੜੇ ਐਨ ਐਸ ਦੇ ਯੂਨਿਟ ਹੈਗੇ ਵੱਖਰੇ ਵੱਖਰੇ ਕਾਲਜ ਵਿੱਚ, ਵੱਖਰੇ ਵੱਖਰੇ ਸਕੂਲਾਂ ਦੇ ਵਿੱਚ, ਉਹਨਾਂ ਦੇ ਜਿਹੜੇ ਬੱਚੇ ਜਿਹੜੇ ਕਿ ਆ ਬੜੇ ਕੰਪੀਟੈਂਟ ਆ, ਇੰਟਰਸਟਡ ਆ ਇਸ ਪਰਪਸ ਲਈ, ਇਸ ਕੰਮ ਕਰਨ ਚ ਆਉਣ ਚਾਹੁੰਦੇ ਆ, ਉਹਨਾਂ ਨੂੰ ਅਸੀਂ ਬੁਲਾਵਾਂਗੇ ਔਰ ਤਾਂ ਕਿ ਇਹ ਜਿਹੜੀ ਅਵੇਅਰਨੈਸ ਅੱਗੇ ਹੋ ਸਕੇ, ਚੱਲ ਸਕੇ।
Thank you sir.
Bharat ਮਾਤਾ ਕੀ ਜੈ, ਭਾਰਤ ਮਾਤਾ ਕੀ।